ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਸਾਂਝ ਕਹਾਣੀ, ਜੋ ਕਿ ਹੈ 12ਵੀਂ ਦੀ ਪੁਸਤਕ ਪੰਜਾਬੀ ਲਾਜ਼ਮੀ ਵਿੱਚ, ਜਿਸ ਨੂੰ ਪੰਜਾਬ ਬੋਰਡ ਦੇ ਪੇਪਰਾਂ ਵਿੱਚ ਮੋਸਟਲੀ ਆਉਂਦੀ ਹੈ। ਸਾਂਝ ਕਹਾਣੀ ਪੰਜਾਬੀ ਦੇ ਪ੍ਰਸਿੱਧ ਕਹਾਣੀਕਾਰ ਸੁਜਾਨ ਸਿੰਘ ਦੀ ਰਚਨਾ ਹੈ। ਇਸ ਵਿੱਚ ਕਹਾਣੀਕਾਰ ਨੇ ਇਹ ਦੱਸਿਆ ਹੈ ਕਿ ਕਿਸ ਤਰ੍ਹਾਂ ਹਮਦਰਦੀ ਦੇ ਭਾਵ ਇੱਕ ਦੂਜੇ ਵਿੱਚ ਸਾਂਝ ਪੈਦਾ ਕਰ ਦਿੰਦੇ ਹਨ ਤੇ ਅਸੀਂ ਇੱਕ ਦੂਜੇ ਨੂੰ ਮਨੁੱਖ ਦੇ ਰੂਪ ਵਿੱਚ ਪਛਾਣਦੇ ਹਾਂ। ਕਹਾਣੀ ਵਿੱਚ ਅਸੀਂ ਦੇਖਦੇ ਹਾਂ ਕਿ ਪ੍ਰੋਫੈਸਰ ਐਮ.ਐਲ. ਮਲਹੋਤਰਾ ਕੁਝ ਸੋਚਦਿਆਂ ਸੋਚਦਿਆਂ ਕਾਲਜ ਵਿੱਚੋਂ ਨਿਕਲਿਆ ਤੇ ਪੱਕੀ ਸੜਕ ਤੱਕ ਕੁਝ ਰਸਤਾ ਕੱਚਾ, ਰੋੜਿਆਂ ਭਰਿਆ ਤੇ ਉੱਚਾ ਨੀਵਾਂ ਹੋਣ ਕਰਕੇ ਉਸ ਨੂੰ ਸਾਈਕਲ ਚਲਾਉਣ ਵਿੱਚ ਕਾਫੀ ਜ਼ੋਰ ਲਾਉਣਾ ਪਿਆ ਅਤੇ ਅੰਤ ਉਹ ਪੱਕੀ ਸੜਕ ਉੱਤੇ ਜਾ ਚੜ੍ਹਿਆ। ਚੜ੍ਹਦੇ ਜੇਠ ਦੇ ਦੁਪਹਿਰੇ ਭਾਵੇਂ ਬੀਤ ਚੁੱਕੀ ਸੀ, ਪਰ ਗਰਮੀ ਆਪਣਾ ਜੋਬਨ ਦਿਖਾ ਰਹੀ ਸੀ। ਗੁਰਦੁਆਰੇ ਦੇ ਵੱਡੇ ਦਰਵਾਜ਼ੇ ਦੇ ਬਾਹਰ ਇੱਕ ਧਰੀਕ ਹੇਠ ਕੁਝ ਸਵਾਰੀਆਂ ਬੱਸ ਉਡੀਕ ਰਹੀਆਂ ਸਨ ਤੇ ਕੁਝ ਸੜਕ ਉੱਤੇ ਬਣੇ ਬੱਸ ਸਟੈਂਡ ਵਿੱਚ ਖੜ੍ਹੀਆਂ ਸਨ। ਅੱਗੇ ਸੜਕ ਢਲਵਾਨ ਵਾਲੀ ਸੀ, ਜਿਸ ਨੂੰ ਤੇਜ਼ੀ ਨਾਲ ਪਾਰ ਕਰਨ ਮਗਰੋਂ ਪੱਧਰੀ ਸੜਕ ਉੱਤੇ ਜਾਂਦਿਆਂ ਪ੍ਰੋਫੈਸਰ ਨੇ ਰੇਲਵੇ ਦਾ ਫਾਟਕ ਪਾਰ ਕੀਤਾ ਤੇ ਅੱਗੇ ਚੱਲ ਪਿਆ। ਗਰਮੀ ਕਾਰਨ ਸੜਕ ਦੀ ਲੁੱਕ ਪਿਘਲੀ ਹੋਈ ਸੀ ਤੇ ਪ੍ਰੋਫੈਸਰ ਪਸੀਨੋ ਪਸੀਨਾ ਹੋ ਚੁੱਕਾ ਸੀ। ਇੰਨੇ ਨੂੰ ਇੱਕ ਲਾਲ ਚੀਰੇ ਵਾਲਾ ਨੌਜਵਾਨ ਖੜ-ਖੜ ਖੜ-ਖੜ ਕਰਦੇ ਸਾਈਕਲ ਉੱਤੇ ਉਸਦੇ ਕੋਲੋਂ ਲੰਘਿਆ। ਪ੍ਰੋਫੈਸਰ ਸੋਚ ਰਿਹਾ ਸੀ ਕਿ ਪਤਾ ਨਹੀਂ ਉਹ ਕਿਸਾਨ ਨੁਮਾ ਸਾਈਕਲ ਸਵਾਰ ਨੂੰ ਕੀ ਭਾਜੜ ਪਈ ਹੋਈ ਹੈ। ਪਹਿਲਾਂ ਤਾਂ ਉਸਨੇ ਸੋਚਿਆ ਕਿ ਉਹ ਸਾਈਕਲ ਤੇਜ਼ ਕਰਕੇ ਉਸ ਤੋਂ ਅੱਗੇ ਲੰਘ ਜਾਵੇ, ਪਰ ਪਿੱਛੋਂ ਉਸਨੂੰ ਇਹ ਖਿਆਲ ਛੱਡ ਦਿੱਤਾ। ਉਸਨੂੰ ਇੱਕ ਭਾਰਤੀ ਲੀਡਰ ਦਾ ਇਹ ਕਥਨ ਯਾਦ ਆ ਰਿਹਾ ਸੀ ਕਿ ਅੱਜ ਜਦੋਂ ਦੂਜੇ ਦੇਸ਼ਾਂ ਵਿੱਚ ਸਪੂਤਨਿਕਾਂ, ਹਵਾਈ ਜਹਾਜ਼ਾਂ ਤੇ ਕਾਰਾਂ ਦਾ ਯੁੱਗ ਆ ਗਿਆ ਹੈ, ਉੱਥੇ ਭਾਰਤ ਹਜੇ ਸਾਈਕਲ ਯੁੱਗ ਤੱਕ ਹੀ ਪਹੁੰਚਾ ਹੈ। ਲੇਖਕ ਨੂੰ ਜਾਪਿਆ ਕਿ ਭਾਰਤ ਹਜੇ ਸਾਈਕਲ ਯੁੱਗ ਵਿੱਚ ਵੀ ਪਹੁੰਚਿਆ ਹੀ ਨਹੀਂ, ਕਿਉਂਕਿ ਸਾਈਕਲ ਵੀ ਇੱਥੇ ਕੁਝ ਕੁ ਲੋਕਾਂ ਕੋਲ ਹੀ ਹਨ। ਇਸ ਕਰਕੇ ਉਸ ਨੂੰ ਇਹ ਕਹਿਣਾ ਗਲਤ ਜਾਪਿਆ ਕਿ ਸਾਈਕਲ ਗਰੀਬ ਦੀ ਸਵਾਰੀ ਹੈ। ਇਸ ਤੋਂ ਉਸ ਨੂੰ ਆਪਣੀ ਗਰੀਬੀ ਦਾ ਵੀ ਅਹਿਸਾਸ ਹੋਇਆ, ਜੋ ਕਿ ਉਸਦੇ ਚਿੱਟੇ ਕੱਪੜਿਆਂ ਵਿੱਚ ਲੁਕੀ ਹੋਈ ਸੀ। ਇੰਨੇ ਨੂੰ ਇੱਕ ਬੱਸ ਧੂੜ ਉਡਾਉਂਦੀ ਉਸਦੇ ਕੋਲੋਂ ਲੰਘੀ ਤੇ ਉਸ ਨੂੰ ਆਪਣੇ ਮੂਹਰੇ ਇੱਕ ਤੀਵੀਂ ਤੁਰੀ ਜਾਂਦੀ ਦਿਸੀ। ਪ੍ਰੋਫੈਸਰ ਨੂੰ ਜਾਪਿਆ ਕਿ ਉਸ ਤੀਵੀਂ ਨੇ ਕਿਸਾਨ ਸਾਈਕਲ ਸਵਾਰ ਨੂੰ ਕੁਝ ਕਿਹਾ ਸੀ, ਪਰ ਉਸਨੇ ਉਸ ਵੱਲ ਦੇਖਣ ਮਗਰੋਂ ਸਾਈਕਲ ਅੱਗੇ ਲੰਘਾ ਲਿਆ ਸੀ। ਜਦੋਂ ਪ੍ਰੋਫੈਸਰ ਉਸ ਤੀਵੀਂ ਕੋਲ ਪੁੱਜਾ ਤਾਂ ਉਸਨੇ ਉਸ ਨੂੰ ਆਪਣੇ ਨਾਲ ਲਿਜਾਣ ਦੀ ਬੇਨਤੀ ਕੀਤੀ, ਪਰ ਉਹ ਵੀ ਉਸ ਵੱਲ ਇੱਕ ਨਜ਼ਰ ਦੇਖ ਕੇ ਅੱਗੇ ਲੰਘ ਗਿਆ। ਅੱਧ ਫਰਲਾਂਗ ਉੱਤੇ ਜਾ ਕੇ ਉਸ ਦਾ ਸਾਈਕਲ ਰੁਕ ਗਿਆ। ਉਸ ਨੂੰ ਲਾਲ ਚੀਰੇ ਵਾਲਾ ਸਾਈਕਲ ਸਵਾਰ ਪੱਥਰ ਦਿਲ ਜਾਪਿਆ। ਉਸ ਨੂੰ ਆਪਣਾ ਆਪ ਵੀ ਚੰਗਾ ਨਾ ਲੱਗਾ, ਜਿਹੜਾ ਇੱਕ ਮੁਹਤਾਜ ਦੀ ਮਦਦ ਕਰਨ ਦੀ ਥਾਂ ਅੱਗੇ ਲੰਘ ਆਇਆ ਸੀ।
ਉਹ ਮੁੜ ਕੇ ਮਾਈ ਦੇ ਕੋਲ ਗਿਆ ਤੇ ਪੁੱਛਣ ਤੇ ਪਤਾ ਲੱਗਾ ਕਿ ਮਾਈ ਨੇ ਬਾਗਾਂ ਵਾਲੇ ਕੋਲ ਸਹੇੜੇ ਜਾਣਾ ਸੀ। ਪ੍ਰੋਫੈਸਰ ਨੇ ਸਮਝਿਆ ਸੀ ਕਿ ਮਾਈ ਨੇ ਉਸ ਸ਼ਹਿਰ ਜਾਣਾ ਹੈ ਜਿਹੜਾ ਉੱਥੋਂ ਮੀਲ ਕੁ ਦੀ ਵਿੱਥ ਤੇ ਸੀ, ਪਰੰਤੂ ਬਾਗਾਂ ਵਾਲਾ ਤਾਂ ਉੱਥੋਂ 9 ਮੀਲ ਸੀ। ਮਾਈ ਬਹੁਤ ਬੁੱਢੀ ਤੇ ਕਮਜ਼ੋਰ ਸੀ। ਉਸ ਨੂੰ ਦਿਸਦਾ ਵੀ ਚੰਗੀ ਤਰ੍ਹਾਂ ਨਹੀਂ ਸੀ। ਉਹ ਨੰਗੇ ਪੈਰੀਂ ਪਤਾ ਨਹੀਂ ਉਸ ਸੜਦੀ ਧੂੜ ਵਿੱਚ ਕਿਵੇਂ ਖੜ੍ਹੀ ਸੀ। ਉਸ ਦੀ ਸੁੱਥਣ ਗੰਦੀ ਤੇ ਉਸ ਨੂੰ ਸੌ-ਸੌ ਟਾਕੀਆਂ ਲੱਗੀਆਂ ਹੋਈਆਂ ਸਨ ਤੇ ਉਸ ਦਾ ਕੁੜਤਾ ਵੀ ਮੈਲ ਨਾਲ ਭਰਿਆ ਹੋਇਆ ਸੀ। ਉਸ ਦੇ ਸਿਰ ਉੱਤੇ ਤੰਦੋ ਤੰਦ ਹੋਈ ਚੁੰਨੀ ਸੀ। ਉਸ ਦੇ ਸਰੀਰ ਉੱਤੇ ਗੰਦਾ ਪਸੀਨਾ ਦੇਖ ਕੇ ਪ੍ਰੋਫੈਸਰ ਦਾ ਦਿਲ ਮਿਚਕ ਗਿਆ। ਪ੍ਰੋਫੈਸਰ ਨੇ ਉਸ ਨੂੰ ਕਿਹਾ ਕਿ ਉਸਨੇ ਤਾਂ ਸਿਰਫ ਅਗਲੇ ਸ਼ਹਿਰ ਜਾਣਾ ਹੈ, ਜੋ ਕਿ ਉੱਥੋਂ ਕੇਵਲ 1 ਮੀਲ ਹੈ। ਉਸਨੇ ਸੋਚਿਆ ਸੀ ਕਿ ਉਹ ਆਪੇ ਨਾਂਹ ਕਰ ਦੇਵੇਗੀ, ਪਰ ਉਹ ਬੋਲੀ ਕਿ ਉਹ ਉਸ ਨੂੰ ਉੱਥੇ ਤੱਕ ਹੀ ਲੈ ਚੱਲੇ। ਪ੍ਰੋਫੈਸਰ ਨੇ ਆਪਣੇ ਆਪ ਨੂੰ ਫਸਿਆ ਅਨੁਭਵ ਕੀਤਾ। ਬੁੱਢੀ ਆਪੇ ਸਾਈਕਲ ਉੱਤੇ ਚੜ੍ਹ ਵੀ ਨਹੀਂ ਸਕਦੀ। ਪ੍ਰੋਫੈਸਰ ਨੇ ਕਚੀਚੀ ਵੱਟ ਕੇ ਉਸਦੇ ਗੰਦੇ ਤੇ ਪਾਟੇ ਹੋਏ ਖੇਸ ਵਾਲਾ ਗੰਦਾ ਥੈਲਾ ਸਾਈਕਲ ਦੇ ਮੂਹਰੇ ਟੰਗਿਆ ਤੇ ਉਸ ਨੂੰ ਆਪਣੀ ਬਾਂਹ ਦਾ ਸਹਾਰਾ ਦੇ ਕੇ ਕਰੀਅਰ ਤੇ ਬਿਠਾਇਆ। ਲੇਖਕ ਨੂੰ ਪਤਾ ਲੱਗਾ ਕਿ ਬੁੱਢੀ ਦਾ ਕੋਈ ਅੰਗ ਸਾਕ ਨਹੀਂ ਸੀ। ਉਸ ਪਿੰਡ ਵਿੱਚ ਇੱਕ ਝੁੱਗੀ ਤੋਂ ਸਿਵਾਏ ਉਸਦਾ ਕੁਝ ਵੀ ਨਹੀਂ ਸੀ ਤੇ ਉਹ ਜੇਠ ਦੇ ਸੰਗਰਾਂਦ ਉੱਤੇ 13-14 ਮੀਲ ਤੁਰ ਕੇ ਗੁਰਦੁਆਰੇ ਆਈ ਸੀ। ਜੇਕਰ ਉਸ ਨੂੰ ਆਂਢ ਗੁਆਂਢ ਦੇ ਦਿੰਦੇ ਸਨ ਤਾਂ ਉਹ ਖਾ ਲੈਂਦੀ ਸੀ, ਪਰ ਮੰਗਣ ਨਹੀਂ ਸੀ ਜਾਂਦੀ। ਪ੍ਰੋਫੈਸਰ ਆਪਣੇ ਘਰ ਦੀ ਗਰੀਬੀ ਕਾਰਨ ਉਸ ਨੂੰ ਆਪਣੇ ਘਰ ਲੈ ਜਾਣ ਜੋਗਾ ਨਹੀਂ ਸੀ। ਉਹ ਉਸ ਨੂੰ ਕਿਰਾਇਆ ਦੇ ਕੇ ਬੱਸ ਵਿੱਚ ਬਿਠਾਉਣ ਜੋਗਾ ਵੀ ਨਹੀਂ ਸੀ, ਕਿਉਂਕਿ ਅੰਗਰੇਜ਼ੀ ਮਹੀਨਾ ਆਪਣੇ ਅੰਤ ਵੱਲ ਵਧ ਰਿਹਾ ਸੀ। ਉਸ ਦੀ ਜੇਬ ਵਿੱਚ ਮਸਾਂ 30 ਪੈਸੇ ਸਨ, ਜੋ ਕਿਰਾਏ ਲਈ ਕਾਫੀ ਨਹੀਂ ਸਨ। ਉਸ ਨੂੰ ਯਾਦ ਆਇਆ ਕਿ ਉਸ ਦਾ ਬੱਚਾ ਰਸ ਲੈ ਕੇ ਖਾਣਾ ਚਾਹੁੰਦਾ ਹੈ ਤੇ ਜੇਕਰ ਉਹ ਆਪਣੇ ਬੱਚੇ ਦੀ ਇਹ ਇੱਛਾ ਵੀ ਪੂਰੀ ਨਹੀਂ ਕਰ ਸਕਦਾ ਤਾਂ ਗੱਲ ਕੀ ਹੋਈ? ਉਹ ਸੋਚ ਰਿਹਾ ਸੀ ਕਿ ਜੇਕਰ ਉਸ ਬੁੱਢੀ ਵਰਗਿਆਂ ਦੀ ਕੋਈ ਵੀ ਮਦਦ ਨਾ ਕਰੇ ਤਾਂ ਫਿਰ ਉਹ ਮੰਗਤੇ ਹੀ ਬਣਨਗੇ। ਉਸਨੇ ਕਿਸੇ ਤੋਂ ਪੈਸੇ ਮੰਗ ਕੇ ਮਾਈ ਨੂੰ ਬਾਗਾਂ ਵਾਲੇ ਦੀ ਟਿਕਟ ਲੈ ਕੇ ਦੇਣ ਬਾਰੇ ਸੋਚਿਆ, ਪਰ ਉਸਨੂੰ ਇਹ ਗੱਲ ਆਪਣੇ ਸਵੈ ਮਾਨ ਦੇ ਵਿਰੁੱਧ ਜਾਪੀ। ਉਹ ਮਾਈ ਨੂੰ ਬਾਗਾਂ ਵਾਲੇ ਤੱਕ ਆਪਣੇ ਸਾਈਕਲ ਉੱਤੇ ਛੱਡ ਕੇ ਆਉਣ ਦਾ ਫੈਸਲਾ ਨਾ ਲੈ ਸਕਿਆ, ਕਿਉਂਕਿ ਇੱਕ ਤਾਂ ਉਹ ਬੁਢਾਪੇ ਵਿੱਚ ਸੀ ਤੇ ਦੂਸਰੀ ਉਹ ਭੁੱਖੀ ਸੀ। ਫਿਰ ਥੱਕ ਕੇ ਉਸਨੇ ਪੜ੍ਹਾਉਣ ਲਈ ਤਿਆਰੀ ਵੀ ਕਰਨੀ ਸੀ, ਉਹ ਵੀ ਨਹੀਂ ਕਰ ਸਕਣੀ ਸੀ ਉਸਨੇ। ਸ਼ਹਿਰ ਦੇ ਮੋੜ ਤੇ ਆ ਕੇ ਪ੍ਰੋਫੈਸਰ ਨੇ ਮਾਈ ਨੂੰ ਉਤਾਰਿਆ ਤੇ ਉਸ ਨੂੰ ਉਸਦਾ ਥੈਲਾ ਫੜਾ ਦਿੱਤਾ। ਇੰਨੇ ਨੂੰ ਬਾਗਾਂ ਵਾਲੇ ਦੀ ਬੱਸ ਆਈ ਤੇ ਚਲੀ ਗਈ। ਪ੍ਰੋਫੈਸਰ ਮਾਈ ਦੇ ਪੈਸਿਆਂ ਨਾਲ ਸਹਾਇਤਾ ਨਾ ਕਰ ਸਕਿਆ। ਜਦੋਂ ਉਹ ਤੁਰਨ ਲੱਗਾ ਤਾਂ ਲਾਲ ਚੀਰੇ ਵਾਲਾ ਸਾਈਕਲ ਸਵਾਰ ਸ਼ਹਿਰੋਂ ਮੁੜ ਰਿਹਾ ਸੀ। ਉਸਨੇ ਮਾਈ ਨੂੰ ਕਿਹਾ ਕਿ ਉਸਦਾ ਕੰਮ ਛੇਤੀ ਹੀ ਮੁੱਕ ਗਿਆ ਹੈ, ਉਹ ਉਸਦੀ ਸਾਈਕਲ ਉੱਤੇ ਬੈਠ ਜਾਵੇ। ਉਸਨੇ ਤੇ ਬਾਗਾਂ ਵਾਲੇ ਜਾਣਾ ਹੈ, ਪਰ ਉਸ ਨੂੰ ਅਗਾਂਹ ਸਹੇੜੇ ਹੀ ਛੱਡ ਆਵੇਗਾ। ਪ੍ਰੋਫੈਸਰ ਨੇ ਆਪਣਾ ਸਾਈਕਲ ਖੜ੍ਹਾ ਕਰਕੇ ਮਾਈ ਨੂੰ ਚੁੱਕ ਕੇ ਲਾਲ ਚੀਰੇ ਵਾਲੇ ਦੀ ਸਾਈਕਲ ਉੱਤੇ ਚੜ੍ਹਾਇਆ ਤੇ ਉਸ ਦਾ ਥੈਲਾ ਉਸ ਦੇ ਸਾਈਕਲ ਦੇ ਹੈਂਡਲ ਨਾਲ ਲਮਕਾ ਦਿੱਤਾ। ਚੀਰੇ ਵਾਲੇ ਨੇ ਪ੍ਰੋਫੈਸਰ ਵੱਲ ਇਸ ਤਰ੍ਹਾਂ ਤੱਕਿਆ ਜਿਵੇਂ ਜਿਸ ਨੂੰ ਉਹ ਓਪਰਾ ਸਮਝਦਾ ਹੋਵੇ, ਉਹ ਆਪਣਾ ਹੀ ਨਿਕਲ ਆਇਆ ਹੋਵੇ। ਉਹ ਮੂੰਹੋਂ ਕੁਝ ਨਾ ਬੋਲਿਆ। ਅੱਖਾਂ ਹੀ ਅੱਖਾਂ ਨਾਲ ਉਸਨੇ ਪ੍ਰੋਫੈਸਰ ਨਾਲ ਸਾਂਝ ਪਾ ਲਈ ਤੇ ਇਸ ਸਾਂਝ ਨਾਲ ਪ੍ਰੋਫੈਸਰ ਨੇ ਮਹਿਸੂਸ ਕੀਤਾ ਜਿਵੇਂ ਉਸਨੇ ਆਪਣੇ ਘਾਟੇ ਨੂੰ ਪੂਰਾ ਕਰ ਲਿਆ ਹੋਵੇ।